ਮੇਰੀ ਗੱਲ ਸੁਣ ਲੋ ਤੇ ਜੇ ਉਤੋਂ ਰਖੜੀ ਬਣਾਈ ਨਾ ਤੇ ਹਿਸਾਬ ਲਾ ਲਿਓ ਤੇ ਰਖੜੀ ਕਿਹੜਾ ਰੋਜ਼ ਰੋਜ਼ ਆਉਂਦੀ ਆ ਸਾਲ ਬਾਅਦ ਆਉਂਦੀ ਆ ਇਹ ਪਿਛਲੀ ਵਾਰ ਉਹਦੇ ਇੰਨਾ ਹਜਾਰ ਲਾ ਕੇ ਤੋਰੇ ਸੀ ਫੇਰ ਮੂੰ ਚੱਕ ਕੇ ਆ ਜਾਂਦੀ ਸੀ ਜਿਕਰ ਲੈਨ ਦੀ ਮਾਰੀ ਆ ਜਾਂਦੀ ਆ ਪਰੋ ਕੀ ਕਹੂਗੀ ਹੁਣ 500 ਰੁਪਏ ਮੈਨੂੰ ਘਰੋਂ ਮੋੜਦੇ ਐ ਮੈਨੂੰ ਨਹੀਂ ਪਤਾ ਜੇ ਰਖੜੀ ਬਣਾਉਣੀ ਐ ਨਾ ਉਹਦੇ ਤੋਂ ਤੇ ਮੈਂ ਉੱਠ ਜਾਣਾ ਚਾਹ ਪਈਏ ਕਟਕ ਹੋਰ ਪਈ ਮਮੀ ਅੱਛਾ ਮੈਂ ਹਾਂ ਮਮੀ ਆ ਗਏ ਗਏ ਹਾਂ ਆ ਗਏ ਗਈ ਹੋਂ ਤਾਂ ਤੇ ਤੁਸੀਂ ਕਿੰਨੇ ਕਰਮਾਂ ਵਾਲੀਆਂ ਤੁਹਾਡੇ ਐਸ ਮੋਰਚੂ ਵੀ ਰਖੜੀ ਬਣਾ ਕੇ ਲੈ ਕੇ ਆ ਹਾਂ ਪਤਾਈਆਂ ਤੇਰੇ ਮਾਮੇ ਆ ਗਏ ਤਾਂ ਮੇਰਾ ਬਾਲਾ ਕਰਦੇ ਆ ਇਹ ਆਏ ਆ ਵੀ ਮੇਰੀਆਂ ਪਰਜਾਈਆਂ ਵੀ ਚੰਗੀਆਂ ਜਿਹੜਾ ਪੇਜ ਦਿਨ ਨਿਕ ਤੇ ਮੈਂ ਉੱਥੇ ਜਾਵੜੀਆਂ ਤੇ ਵੈਸੇ ਇਹ ਆਏ ਆ ਵੀ ਸਾਲ ਤੋਂ ਦਿਨ ਹੁੰਦਾ ਪੁੱਤ ਇਹ ਭੈਣ ਭਰਾ ਦਾ ਤੇ ਜਾਣਾ ਵੀ ਚਾਹੀਦਾ ਆਪਾਂ ਨੂੰ ਰਖੜੀ ਬਣਾਉਣੀ ਚਾਹੀਦੀ ਐ ਤੇ ਮੈਂ ਤਾਂ ਆਇਆ ਨਹੀਂ ਵੀ ਤੂੰ ਵੀ ਜਾਵੜਾ ਪੁੱਤ ਤੂੰ ਵੀ ਬੰਨਿਆ ਨਹੀਂ ਮਮਮੀ ਮੇਰਾ ਪਰਜਾਈ ਦਾ ਸੁਭਾਅ ਨਹੀਂ ਵਧੀਆ ਕੀ ਗੱਲ ਪੁੱਤ ਨਹੀਂ ਵਧੀਆ ਮੇਰੀ ਗੱਲ ਸੁਣ ਕੋਈ ਨਾ ਸਾਰੀਆਂ ਨਨਦਾ ਪਰਜਾਈਆਂ ਦੇ ਵਿੱਚ ਪੁੱਤ ਨੋਕ ਝੋਕ ਹੁੰਦੀ ਰਹਿੰਦੀ ਐ। ਇਉਂ ਨਹੀਂ ਹੁੰਦਾ ਹੁੰਦਾ ਜੇ ਹੁਣ ਪਰਜਾਈਆਂ ਦਾ ਸੁਭਾਅ ਹੈਗਾ ਥੋੜਾ ਜਿਹਾ ਖਰਦੜਾ ਉਹਦੇ ਕਰਕੇ ਆਪਾਂ ਇਉਂ ਨਹੀਂਗਾ ਵੀ ਆਪਾਂ ਆਪਣੇ ਭਰਾ ਨਾਲੋਂ ਰਿਸ਼ਤਾ ਤੋੜ ਲਗੇ। ਭਰਾ ਨੂੰ ਕੀ ਪਤਾ ਆਪਣੀ ਕਿੰਨੀ ਕ ਯਾਦ ਆਉਂਦੀ ਆ ਹਨਾ? ਭਰਾ ਦੇ ਬਸ ਦੀ ਗੱਲ ਨਹੀਂ ਨਾ ਮੰਮੀ। ਹਾਂ ਭਰਾ ਦੇ ਬਸ ਨਹੀਂ ਤੇਰੇ ਦੇਤੇ ਤੂੰ ਫੋਟਾ ਕੋਈ ਨਾ ਤੂੰ ਫਿਰ ਵੀ ਮੇਰੀ ਗੱਲ ਮੰਨ ਮੇਰੀ ਧੀ। ਤੇ ਇਹ ਜਿਹੜਾ ਹੁੰਦਾ ਨਾ ਰਖੜੀ ਦਾ ਤਿਹਾਉਰਾ ਇਹ ਭੈਣ ਭਰਾ ਦਾ ਹੁੰਦਾ ਸਾਲ ਤੋਂ ਦੇਣਾ ਉਹਨਾਂ ਤੇ ਤੂੰ ਰਖੜੀ ਬੰਨ੍ਹਿਆ ਜਾ ਕੇ ਚੰਗਾ ਕੋਈ ਨਾ ਪੁੱਤ ਆਪ ਮੇਰੇ ਨਾਲ ਸੌਣੇ ਪਰਜਾਈ ਦਾ ਸਵਾ ਤੂੰ ਜਾਏਂਗੀ ਤੈਨੂੰ ਕੀ ਕਹਿ ਦੂਗੀ ਤੂੰ ਤਾਂ ਰਖੜੀ ਬੰਨ੍ਹਣੀ ਆ ਇਹ ਤਾਂ ਸਾਰਿਆਂ ਚ ਹੁੰਦਾ ਹੁਣ ਵੀ ਨਹੀਂ ਕਰਸਣ ਮੈਂ ਵੀ ਕਿਸੇ ਦੀ ਨੰਨ ਦਾ ਮੈਂ ਕਿਸੇ ਦੀ ਪਰਜਾਈ ਆ ਤੂੰ ਵੀ ਕਿਸੇ ਦੀ ਨੰਨ ਦਾ ਪਰਜਾਈ ਆ ਹਨਾ ਇਹ ਤਾਂ ਨੋਕਚੋਕ ਹੁੰਦੀ ਰਹਿੰਦੀ ਪਰ ਇਹ ਰਿਸ਼ਤੇ ਨਹੀਂ ਛੱਡੀਦੇ ਹੁੰਦੇ ਹਾਂ ਤੇ ਚੱਲ ਤੂੰ ਐ ਕਰ ਤਿਆਰ ਹੋ ਜਾ ਤੇ ਚੱਲ ਤੈਨੂੰ ਮੈਂ ਰਖੜੀਆਂ ਦਵਾ ਦੇਣੀ ਆ ਤੇ ਤੂੰ ਰਾਤ ਲਾਇਗੀ ਚੰਗਾ ਕਰੇ ਮੈਂ ਫੇਸਾਰ ਲਉ ਤੇ ਚ ਤੂੰ ਦ칸 ਤੋਂ ਰੱਖੜੀਆਂ ਲਿਆ ਕੇ ਡੱਬਾ ਤੇ ਚੱਲ ਤੂੰ ਮੈਂ ਦੂਜਾ ਆ ਕੰਮ ਮੈਂ ਆਪੇ ਕਰ ਲਈਨੇ ਹੋ ਗਈ ਪੁੱਤ ਤਿਆਰ ਹਾਂਜੀ ਮੰਮੀ ਹੋ ਗਈ ਸੀ ਹਾਂ ਚਲ ਮੈਨੂੰ ਡਰ ਜਾ ਲੱਗਦਾ ਹੈ ਬਈ ਪਤਾ ਨਹੀਂ ਕੀ ਬੋਲਣਗੇ ਪਰ ਜਾਈਂ ਮੇਰੇ ਖਿਆਲ ਸੰਤ ਪਰ ਜਾਈਂਆਂ ਤੋਂ ਕਾਹਤੋ ਡਰਨਾ ਹੁੰਦਾ ਕੋਈ ਨਾ ਕੋਈ ਖੁਸ਼ ਨਹੀਂ ਆਂਦਾ ਹੁੰਦਾ ਘਰੇ ਗਿਆ ਨੂੰ ਤੇਰਾ ਤੇਰਾ ਹੀ ਘਰ ਆ ਉਹ ਜਿੱਥੇ ਤੂੰ ਨਿੱਕੀ ਹੁੰਦੀ ਰਹੀ ਹੈ ਹੈ ਆਏ ਨਹੀਂ ਜਿੱਤ ਖਰਾਬ ਕਰੀ ਜਾ ਹੁੰਦਾ ਤੇ ਚੱਲ ਆ ਜਾ ਮੈਂ ਤੈਨੂੰ ਉੱਥੇ ਰੱਖੜੀਆਂ ਦਵਾ ਕੇ ਤੇ ਉੱਥੇ ਹੀ ਬਸ ਚੜਾ ਦੂੰਗਾ ਠੀਕ ਹੈ ਹਾਂ ਆ ਜਾ ਪੁੱਤ ਆ ਇਹਨੇ ਚਿੱਤ ਨਿਖਰਾਵ ਕਰੀ ਜਾਂਦੇ ਭੈਣ ਭਰਾਵਾਂ ਦੇ ਰਿਸ਼ਤੇ ਪਤਾ ਟੁੱਟਣ ਨਾਲ ਹੀ ਨਹੀਂ ਹੁੰਦੇ ਆ ਜਾ ਹਾਂਜੀ ਕਿਵੇਂ ਹੋ ਭੈਣ ਜੀ ਸਸਰੀਕਾ ਸਸਰੀਕਾ ਹਾਂ ਠੀਕ ਆ ਵਧੀਆ ਰਖੜੀਆਂ ਦੇਖਣ ਆਈ ਸੀ ਹਾਂਜੀ ਦੇਖ ਹਾਂ ਆ ਜਾ ਦੇਖ ਲਾ ਹਰਜੀਤ ਕਿਹੜੀ ਕਿਹੜੀ ਰਖੜੀ ਆ ਸੋਹਣੀਆਂ ਰਖੜੀਆਂ ਤਾਂ ਸਾਰੀਆਂ ਹਨ ਕਿੰਨਾ ਪ੍ਰਾਈਜ਼ ਹਾਂ ਤੇ पैंती रुपये चलो देख ला के सोहनी आल फिर हलो भैन जी हां हां चुप जाओ जी थैंक ਤੇ ਤੁਮੈਨੋ ਹੌਸਲਾ ਦੇ ਕੇ ਤਾ ਭਾਬੀ ਦਾ ਮੂਡ ਪਤਾ ਨਹੀਂ ਕਿਵੇਂ ਹੋਊਗਾ ਮੈਨੂੰ ਲੱਗਦਾ ਕੋਈ ਦੀਨਾ ਨਹੀਂ ਭਾਬੀ ਜੀ ਭਾਬੀ ਜੀ ਕਿਹੜੀ ਵਜ੍ਹਾ ਮਰ ਜਾਂਦੀ ਹੈ ਅੱਛਾ ਹਰਜੀਤ ਆਈ ਹੈ ਹਾਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕਿਵੇਂ ਆ ਠੀਕ ਆ ਵਧੀਆ ਤੁਸੀਂ ਦੱਸੋ ਕਿਵੇਂ ਆ ਵਧੀਆ ਬਸ ਮੈਂ ਵੀ ਹੋਰ ਹਾਂ ਜਾਂ ਬਹਿ ਜਾ ਅੰਦਰ ਵੀਰ ਆ ਕਿਵੇਂ ਆ ਉਹ ਵੀ ਵਧੀਆ ਏ ਤੂੰ ਕਿਵੇਂ ਗੇੜਾ ਮਾਰਿਆ ਮੈਂ ਕਿ ਅੱਜ ਟਾਈਮ ਜਿ ਸੀਗਾ ਮੈਂ ਕਿ ਰਖੜੀ ਬੰਨਿਆ ਵਾ ਵੀਰੇ ਦੇ ਅੱਛਾ ਰਖੜੀ ਬੰਨਣਾ ਹੀ ਆ ਹਾਂ ਠੀਕ ਬਹਿ ਜਾ ਦੁਪਹਿਰੇ ਦੁਪਹਿਰੀ ਆ ਗਈ ਤੂੰ ਤਾਂ ਨਾ ਉਹ ਟਾਈਮ ਜਾਣੀ ਪਹਿਲਾਂ ਸਵੇਰ ਲੱਗਿਆਗਾ ਅੱਛਾ ਹੁਣ ਟਾਈਮ ਜਿ ਸੀਗਾ ਮੈਂ ਕਿ ਚਲ ਜਾ ਜਾਵਾਂ ਠੀਕ ਆ ਬਹਿ ਜਾ ਪਾਣੀ ਲੈ ਕੇ ਆਉਣੀ ਐ ਮੈਂ ਇੱਕ ਤਾਂ ਸਿਖਰ ਦੁਪਹਿਰੇ ਉੱਠ ਕੇ ਤੁਰ ਪੈਂਦੀ ਐ ਇੱਕ ਇੰਨਾਂ ਨਹੀਂ ਇਹਨੂੰ ਪਤਾ ਵੀ ਝੋਨੇ ਚਾਨਣ ਵਾਲੇ ਲੱਗੇ ਵੀ ਆ ਬੰਦਾ ਮੜੇ ਟਾਈਮ ਨਾ ਆ ਜਵੇ ਜੇ ਕਦਨ ਬੰਨੇ ਨਾ ਆ ਜਾਂਦੀ ਏ ਹੌਂ ਰਖੜਗਾ ਦਾ ਭਾਨਾ ਲਾ ਕੇ ਤੁਰ ਪੀ ਲੈਣ ਦੀ ਮਾਰੀ ਤੁਰੀ ਫਿਰਦੀ ਏ ਹੋਰ ਇਹਨੇ ਆਉਣਾ ਏ ਭੁਖੀ ਹੈਗੀ ਏ ਨਾ ਮੱਥਾ ਡੰਮਿਆਂ ਮਾਂ ਮਿ ਫੜਾਇਆ ਮੈਂ ਪਾਣੀ ਲੋਪੀ ਛੱਡਿਆ ਨਹੀਂ ਹਟਦੀ ਏ ਹੁਣ ਆ ਲੈ ਪਾਣੀ ਤਾਂ ਵੀ ਵੀਰਾ ਕਿੱਥੇ ਆ ਉਹ ਆਵ ਇੱਥੇ ਹੀ ਆ ਬਸ ਪਿਆ ਉਹ ਵੀ ਥੱਕਿਆ ਹੈਗਾ ਏ ਪੈ ਗਿਆ ਉਹ ਜਾ ਕੇ ਬੁਲਾ ਨਿੰਦੇ ਉਹਨਾਂ ਨੂੰ ਬੁਲਾ ਲੈਣੀ ਏ ਹੋਰ ਰਹੇਂਗੇ ਕਿ ਜਾਣ ਅੱਜ ਰਹੋਗੇ ਅੱਛਾ ਰਣੀ ਆ ਮੈਨੂੰ ਵੀ ਰੱਬੀ ਸਿੱਦੇ ਢੋਲੇ ਚ ਲੈ ਕੇ ਆਈ ਜਿਹੜੇ ਤੇ ਜਵਾਕ ਫਿਰ ਉਹ ਮੰਮੀ ਕੋਲੇ ਰਹਿ ਪਈ ਅੱਛਾ ਐ ਰਹਿ ਪੈਂਦੀ ਆ ਹੋਰ ਮੰਮੀ ਕੋਲੇ ਰਹਿ ਪੈਂਦੀ ਆ ਉਹ ਮੈਂ ਤਾਂ ਨਹੀਂ ਕਦੀ ਐ ਪੈਣੇ ਆਉਦੀ ਜਵਾਕ ਛੱਡੀ ਮੈਂ ਤਾਂ ਨਾਲ ਲੈ ਕੇ ਜਾਣੀ ਹੁੰਨੀ ਐ ਪਹਿਲੀ ਗੱਲ ਤਾਂ ਮੈਂ ਕਿਤੇ ਨਹੀਂ ਆਈ ਨਹੀਂ ਛੇਤੀ ਕਦੀ ਗਈ ਨਹੀਂ ਕਿ ਤੇਰੇ ਬੰਦੇ ਉਹ ਦਾਦਾ ਦਾਦੀ ਕੋਲੇ ਜੀ ਲਾ ਲੈਂਦੇ ਆ ਅੱਛਾ ਹਾਂ ਸਰਦਾ ਭਣ ਤੇਰਾ ਤਾਂ ਹੀ ਤੀਜੇ ਕ ਦਿਨ ਆ ਜਾਨੀ ਹਣਾ ਮੇਰੇ ਵਰਗੀ ਤਾਂ ਸਰਦਾ ਨਹੀਂ ਮੈਂ ਤਾਂ ਬੈਠੀ ਰਹਿਣੀ ਐ ਚੱਲ ਬਹਿ ਜਾ ਇੱਥੇ ਬੁਲਾ ਲਈ ਮੀ ਤੇਰਾ ਭਰਾ ਨੂੰ ਲੇ ਮੰਮੀ ਨੇ ਤਾਂ ਮੈਨੂੰ ਕਹਿਤਾ ਸੀ ਨਾਲੇ ਮੈਂ ਕਿਹਾ ਸੀ ਮੰਮੀ ਨੂੰ ਵੀ ਭਾਬੀ ਦਾ ਸੁਭਾਅ ਕੋਸ ਨਹੀਂ ਮੇਰਾ ਗੱਲ ਗੱਲ ਤੇ ਹਜਾ ਲਾਈ ਜਾਂਦੀ ਐ ਮੈਂ ਤਾਂ ਰਖੜੀ ਮੰਨਣ ਲੈ ਮੈਂ ਤਾਂ ਚਾਵਾ ਨਾਲ ਆਈ ਸੀ ਭੈਣੇ ਬੈਠੇ ਸਸੀ ਘਾ ਪੈਣੇ ਸਸੀ ਘਾ ਵੀਰੇ ਹੋ ਠੀਕ ਹੋ ਠੀਕ ਐ ਵੀਰੇ ਵਧੀਆ ਕਦੋਂ ਕਏ ਸੀ 10 ਮਿੰਟ ਹੋਇਆ ਵੀਰੇ ਅੱਛਾ ਹੋਰ ਜਵਾਕ ਨਹੀਂ ਆਏ ਨਾਲ ਨਹੀਂ ਵੀਰੇ ਉਹ ਘਰੇ ਸੀਗੇ ਫਿਰ ਸਕੂਲ ਜਾਂਦੇ ਆ ਨਾ ਦਾਦਾ ਦਾਦੀ ਕੋਲੇ ਰਹਿ ਪੈਂਦੇ ਐ ਅੱਛਾ ਉਹਨਾਂ ਨੂੰ ਵੀ ਲਿਆਉਦੇ ਮਿਲ ਜਾਂਦੇ ਹੋ ਵੀ ਛੁੱਟੀ ਵਾਲ ਦਿਨ ਮਿਲ ਜਾਣਗੇ ਵੀਰੇ ਅੱਛਾ ਅੱਛਾ ਹੋਰ ਘਰ ਪਰਿਵਾਰ ਸਾਰੇ ਠੀਕ ਸੀ ਠੀਕ ਹੈ ਵੀਰੇ ਵਧੀਆ ਅੱਛਾ ਝੋਨਾ ਝੋਨਾ ਲਾ ਲਿਆ ਵੀਰੇ ਹਾਂ ਝੋਨਾ ਤਾਂ ਲੱਗ ਗਿਆ ਹੈ ਤਕੀ ਚਾਰ ਨਹੀਂ ਪਾਇਆ ਨਾ ਚਾਰ ਨਹੀਂ ਪਾਇਆ ਤਕੀ ਅਗਲੀ ਵਾਰ ਔਖੇ ਜਿਹੋਏ ਤਕੀ ਪੱਠਾ ਦੇ ਕਰ ਲਿਆ ਫਿਰ ਅੱਛਾ ਹਾਂਜੀ ਖੜੀ ਬੰਨਣ ਆਈ ਸੀ ਵੀਰੇ ਮੈਂ ਅੱਛਾ ਵਧੀਆ ਹੈ ਰਖੜੀ ਬੰਨਣ ਆ ਕੇ ਨਾਲੇ ਮਿਲ ਗਏ ਨੇ ਭਾਨੇ ਨਾਲ ਆਵਣਾ ਬੈਠੋ ਚਾਹ ਪਾਣੀ ਪੀ ਲਿਆ ਤੁਸੀਂ ਨਹੀਂ ਵੀਰੇ ਭਾਬੀ ਲੈਣ ਗਈ ਆ ਆਉਣਾ ਕਿਵੇਂ ਸੀ ਬਾਜ ਜੀ ਮਾਰੀ ਸੀ ਚਾਹ ਤਾਂ ਨਹੀਂ ਮੈਂ ਤਾਂ ਬਾਜ ਆਹੀ ਮਾਰੀ ਸੀ ਮੇਰੀ ਗੱਲ ਸੁਣ ਲਓ ਉਤੀਜਗ ਦਿਨ ਮੂੰਹੇ ਚੱਕ ਕੇ ਆ ਜਾਂਦੀ ਹੈ ਹੈ ਲੈਨ ਦੀ ਮਾਰੀ ਤੇ ਜੇ ਉਹ ਤੋਂ ਰਖੜੀ ਬਣਾਇਨਾ ਤੇ ਹਿਸਾਬ ਲਾ ਲਿਓ ਤੇ ਰਖੜੀ ਕਿਹੜਾ ਰੋਜ਼ ਰੋਜ਼ ਆਉਂਦੀ ਆ ਸਾਲ ਬਾਅਦ ਆਉਂਦੀ ਆ ਇਹ ਪਿਛਲੀ ਵਾਰ ਉਹਦੇ ਨੇ ਹਜਾ ਲਾ ਕੇ ਤੋਰੇ ਸੀ ਫੇਰ ਮੂੰਹ ਚੱਕ ਕੇ ਆ ਜਾਂਦੀ ਤੀਜੇ ਕਰ ਲੈਨ ਦੀ ਮਾਰੀ ਆ ਜਾਂਦੀ ਉਹ ਲੈਨ ਦੀ ਹੋਣ ਤੇ ਤਿਆਰ ਤੇ ਤਾਂ ਆਉਣੀ ਆ ਤੂੰ ਐਵੇਂ ਨਾ ਮਾੜੀ ਮਾੜੀ ਗੱਲ ਦਾ ਕਲੇਸ਼ ਕਰੀ ਜਾ ਕਰ ਰੋਕੀ ਕਹੂਗੀ ਹੁਣ 500 ਰੁਪਏ ਪਿੱਛੇ ਮੇਰਾ ਮੈਨੂੰ ਘਰੋਂ ਮੋੜ ਦੇ ਮੈਨੂੰ ਨਹੀਂ ਪਤਾ ਜੇ ਰਖੜੀ ਬਣਾਉਣੀ ਹੈ ਨਾ ਉਹਦੇ ਤੋਂ ਤੇ ਮੈਂ ਉੱਠ ਜਾਣਾ ਹੁਣ ਤੁਸੀਂ ਦੇਖ ਲਓ ਚੱਲ ਕੇ ਵੀ ਆਈ ਓ ਇੰਨੀ ਵਟੋਂ ਹੁ ਜਿੱਥੇ ਮਰਜੀ ਚੁੱਪ ਕਰਕੇ ਮੋੜਸਣ ਲਓ ਤੇ ਖੇਤ ਜਾਵੜੋ ਜਦੋਂ ਉੱਠ ਗਈ ਨਾ ਮੈਂ ਫੋਨ ਲਾ ਦੂੰਗੀ ਮਗਰ ਮੇਰੇ ਕੋਲ ਹੈ ਨਹੀਂ ਪੈਸੇ ਉਹਨੂੰ ਦੇਣ ਵਾਸਤੇ ਉਹ ਘਰੇ ਬੈਠੀ ਕੀ ਕਹੂਗੀ ਤੇਰਾ ਵੀ ਸਰਾ ਹੀ ਪਿਆ ਜਾਵਾ ਯਾਰ ਮੇਰਾ ਜੀਵ ਹੀ ਨਹੀਂ ਕਰਦਾ ਜਾਣ ਨੂੰ ਕੁੜੀ ਹੁਣ ਘਰੇ ਬੈਠੀ ਹੈ ਕੀ ਸੋਚੂਗੀ ਉਹ ਮੈਨੂੰ ਦੇਖ ਕੇ ਆਪ ਖੇਤ ਔਰ ਗਿਆ ਕੀ ਕਰਾਂ ਉਹ ਨਹੀਂ ਜਾਂਦਾ ਤਾਂ ਉਹ ਕਲੇਸ਼ ਕਰਦੀ ਏ ਇਹ ਜਾਣਾ ਤਾਂ ਫਿਰ ਭੈਣ ਦੱਸੋ ਚੱਲ ਬਣਾ ਜਾਉਂਦੇ ਲੈ ਹੁਣ ਚਾਹ ਪੜਾਇਆ ਮੈਂ ਦੇਸੀ ਚੱਕੀ ਜਾਂਦੀ ਉਹ ਵੀ ਚਲੋ ਉੱਤ ਗਿਆ ਹੁਣ ਖੇਤ ਬੰਨ ਲੈ ਕਿਹਦੇ ਰਖੜੀ ਬੰਨਣੀ ਐ ਇਹਨੂੰ ਪਤਾ ਲੱਗ ਗਿਆ ਹੁਣ ਹੁਣ ਨਹੀਂ ਆਉਂਦੀ ਤੀਜੇ ਕ ਦਿਨ ਰਖੜੀ ਲੈ ਕੇ ਆ ਲੈ ਚਾਹ ਪੀ ਲੈ ਕੀਂ ਚੱਕੀ ਭੀ ਵੀਰਾ ਉਹ ਤਾਂ ਖੇਤ ਗਿਆ ਅੱਛਾ ਮੈਂ ਤਾਂ ਰਖਣੀ ਬੰਨਣੀ ਸੀ ਉਹਨਾਂ ਨੇ ਕੋਈ ਨਹੀਂ ਰਖੜੀ ਬੰਨਣੀ ਸੀ ਤਾਂ ਉਹ ਤਾਂ ਫਿਰ ਹੁਣ ਆਜੂਗਾ ਉੱਥੇ ਨਹੀਂ ਉੱਥੇ ਨਹੀਂ ਆਊਗਾ ਕੋਈ ਨਹੀਂ ਵੇਟ ਕਰ ਲਾਉਣਾ ਟਾਈਮ ਅੱਛਾ ਹੂੰ ਇੱਥੇ ਹੀ ਆ ਤੂੰ ਕੋਈ ਟੁਕੜ ਕਿਤੇ ਜਾਣਾ ਈ ਪੀਲਾ ਪੁੱਛ ਆ ਤੂੰ ਜੀ ਮੈਂ ਤਾਂ ਕੱਪੜੇ ਸੁੱਕਣੇ ਪਾ ਕੇ ਆਉਣੀ ਮੇਰੇ ਤਾਂ ਬਾਹਰ ਸੁੱਕਣੇ ਪਾਉਣ ਵਾਲੇ ਪਏ ਆ ਮੈਨੂੰ ਤਾਂ ਬਿੰਦਰਾਮ ਵੀ ਨਹੀਂ ਮਿਲਦਾ ਕਿਤੇ ਕੋਈ ਆ ਗਿਆ ਕਿਤੇ ਕੋਈ ਆ ਗਿਆ ਆਈ ਦਿਨ ਲੰਘ ਜਾਂਦਾ ਮੇਰਾ ਤਾਂ ਨਵੇਂ ਵੇਸੇ ਤਾਂ ਮੈਂ ਅੱਜ ਨਹੀਂ ਆਸੀ ਤੇ ਭਾਬੀ ਦਾ ਗੱਲ-ਗੱਲ ਤੇ ਸੁਣਾਈ ਜਾਂਦੀ ਆਂ ਵੀਰਾ ਜੇ ਤਾਂ ਮੈਂ ਰਖੜੀ ਬਣ ਕੇ ਜਾਵਾਂ ਟਾਈਮ ਨਾਲ ਲਾ ਯਰ ਕੇਤ ਕੋਡਾ ਕੋਈ ਕੰਮ ਐ ਇਹ ਤਾਂ ਐਵੇਂ ਆ ਕੇ ਬਹਿ ਗਿਆ ਉਹਨੇ ਤੂਰਤਾ ਅੰਦੀ ਰਖੜੀ ਨਹੀਂ ਬਣਣੀ ਮੇਰਾ ਤਾਂ ਆਪਜੀ ਕਰਦਾ ਇਹ ਬਣਾ ਲਾ ਇਨੀ ਦੂਰ ਚੱਲ ਕੇ ਆਈ ਐ ਹੁਣ ਕੀ ਕਰਾਂ ਘਰੇ ਜਾਣਾ ਉਹ ਕਲੇਸ਼ ਕਰੂਗੀ ਇਹ ਨਹੀਂ ਵੀ ਬਣਾਉਂਦਾ ਉਹ ਵੀ ਸੋਚੂਗੀ ਕੁੜੀ ਭੈਣ ਵੀ ਜਾਣ ਕੇ ਤੁਰ ਗਈ ਐ ਵੀ ਪਸ ਗਿਆ ਮਜਬੂਰ ਹੋ ਗਿਆ ਕੀ ਕਰਾਂ ਲੈ ਭਾਬੀ ਵੀ ਨਹੀਂ ਆਈ ਵੀਰਾ ਵੀ ਨਹੀਂ ਆਇਆ ਦੇਣੀ ਆ ਮੈਂ ਭਾਬੀ ਕੀ ਕਰੀ ਜਾਂਦੀ ਲੈ ਭਾਬੀ ਤਾਂ ਇੱਥੇ ਬੈਠੀ ਐ ਭਾਬੀ ਤੂੰ ਬਾਹਰ ਬੈਠੀ ਐ ਹੋਰ ਉਹੀ ਬੈਗੀ ਮੈਂ ਤਾਂ ਬਾਹਰ ਇੱਥੇ ਬਦਗਾਂ ਹਵਾ ਜੀ ਆਈ ਜਾਂਦੀ ਸੀ ਵੀਰਾ ਆਇਆ ਨਹੀਂ ਹਜੇ ਨਾ ਆਇਆ ਨਹੀਂ ਉਹ ਤਾਂ ਹਜੇ ਤੇ ਮੈਂ ਤਾਂ ਰਖੜੀ ਬਨ ਕੇ ਜਾਣਾ ਸੀ ਕੋਈ ਨਹੀਂ ਤੂੰ ਐ ਕਰ ਰਖੜੀ ਰੱਖ ਜਾ ਇੱਥੇ ਆਪੇ ਬਨ ਲੂ ਆ ਕੇ ਹੁਣ ਤਾਂ ਉਹ ਤਾਂ ਲੇਟ ਹੋ ਜਾਊਗਾ ਹੋਣੀ ਹਜੇ ਆਉਣਾ ਲਾ ਲੈਂਦੀ ਭਾਬੀ ਲਾਇਆ ਸੀ ਮੈਂ ਫੋਨ ਲੇਟ ਆਈ ਜਾਂਦੀ ਉਹ ਕਦ ਪਾਣੀ ਲਈ ਜਾਂਦਾ ਮੈਂ ਆਥਨ ਹੋ ਜਾਊਗਾ ਹੁਣ ਤਾਂ 5 6 ਵਜੇ ਜਾਣਗੇ ਅੱਛਾ ਤੂੰ ਰੱਖ ਜਾ ਕੋਈ ਨਹੀਂ ਇੱਥੇ ਆਪੇ ਬਨ ਲੂ ਆ ਕੇ ਭਾਬੀ 5 10 ਮਿੰਟ ਤਾਂ ਵੀ ਰਾਈ ਜਾਊ ਫੋਨ ਲਾ ਕੇ ਪੁੱਛ ਲੈ ਆਇਆ ਨਾ ਹਰਜੀਤ ਹੁਣ ਖੇਤ ਕਿਹੜਾ ਨੇੜੇ ਆ ਐਡੀ ਦੂਰ ਤੱਕ ਖੇਤ ਭਣ ਗੇੜੇ ਲਾਉਣੇ ਕਿਹੜੇ ਸੋਖੇ ਗਰਮੀ ਦੇ ਵਿੱਚ ਲੈ ਮੈਨੂੰ ਤਾਂ ਐਂ ਸੀ ਵੀ ਮੈਂ ਬੰਨ ਕੇ ਜਾਊਂਗੀ ਰੇਦੇ ਰੱਖਣੀ ਕੋਈ ਨਹੀਂ ਤੂੰ ਛੇ ਰੱਖ ਜਾ ਆਪਣੇ ਬੰਨ ਲਉ ਆ ਕੇ ਬੰਨਣਾ ਨਾ ਕਿਹੜਾ ਬਾੜਾ ਹੋ ਜਾਂਦਾ ਈ ਰਖੜ ਕੋਈ ਇੱਥੇ ਨੋਪਾ ਕੀ ਆ ਹਾਂ ਰਖੜੀ ਐ ਤੇ ਡੱਬਾ ਤੇ ਆ ਵੀਰੇ ਦਾ ਗਿਫਟ ਵੀਰੇ ਨੂੰ ਕਹਦੇ ਉਹ ਵੀ ਖੋਲ ਲੂਗਾ ਕੋਈ ਨਹੀਂ ਕਹਦੇ ਉਹ ਖੋਲ ਲੈਣਾ ਕੋਈ ਨਹੀਂ ਖੋਲ ਲੂਗਾ ਮੈਂ ਤਾਂ ਕੀ ਕਰਾਉਣਾ ਗਿਫਟ ਪਤਾ ਹੀ ਮੈਨੂੰ ਕੀ ਲੈ ਕੇ ਆਈ ਹੋਏਗੀ ਚਲ ਚੰਗਾ ਭਾਬੀ ਮੈਂ ਚਲਦੀ ਚੰਗਾ ਜਾ ਵੜਾਉਣ ਵਾਲਾ ਕੋਈ ਬਸ ਤੇਰੀ ਇੱਥੇ ਕੱਢ ਜੀ ਇੱਥੇ ਰੁਕ ਜੂਗੀ ਬਸ ਉੱਥੋਂ ਚੜ ਜੀ ਨਾ ਪਹਿਲਾਂ ਵੀ ਦਿਨ ਹੁੰਦੇ ਸੀ ਇੱਕ ਵਾਰੀ ਹੁੰਦੇ ਵਧੀਆ ਪਿਆਰ ਮਹੱਬੂਬ ਦੇਖਾਂ ਤਾਂ ਸਹੀ ਕੀ ਲੈ ਕੇ ਆਈ ਉਹਦੇ ਭਰਾ ਵੱਸ ਤੇ ਰਖੜੀ ਲੈ ਕੇ ਦੀ ਲ ਡਬੇ ਚ ਕੀ ਲਿਆਈ ਨੇ ਬਾਪੂ ਬਦਗਲ ਹੈ ਕੀ ਇਹਦੇ ਵਿੱਚ ਕੀ ਆ? ਆਖੀ ਭਰਾ ਖੋਲੂ ਮੇਰਾ। ਲੈ ਕੁੜੀ, ਪਰਾ ਦੀ ਪੈਂਟ, ਸ਼ਲਟਰ ਲਈ ਫੱੜਦੀ ਹੈ। ਹਾਂ ਕੀ ਹੈ? ਪੱਗ, ਕੁੜੀ ਮੇਰਾ ਸੂਟ। ਹਾਈ ਨੂੰ ਮੈਂ ਤਾਂ ਕੁੜੀ ਉਹਨੇ ਭਾਰੀ ਮਾਰੀ ਕਿਤੇ ਚਾਰੀngal। ਉਹ ਤਾਂ ਵੀ ਲੰਘੀ ਨੂੰ ਪੁੱਛ ਲਈ ਕਿ ਇਹਨੇ ਮਾਨਤਾਂ ਦੇ ਨਾਲ ਆਈ ਤੇ ਮੇਰੇ ਤੋਂ ਉਹਨੂੰ 10 ਰੁਪਏ ਵੀ ਨਹੀਂ ਸਰੇ। ਹਾਇ ਰੱਬਾ ਮੈਂ ਕਿੱਡੀ ਵੱਡੀ ਗਲਤੀ ਕਰਕੇ ਆਪਣੇ ਵੀ ਕਦੇ ਵੀ ਮਾਫ ਨਹੀਂ ਕਰਨ। ਜੀ ਵਿਚਾਰੀ ਆਈ ਸੀ ਡੀ ਦੂਰੋਂ ਚੱਲ ਕੇ ਇੰਨਾ ਕੁਝ ਉਹ ਲੈ ਕੇ ਆਈ ਤੇ ਮੈਂ ਉਹਨੂੰ 500 ਰੁਪਏ ਵੀ ਦੇ ਸਕਦੀ ਸੀ ਆ ਤਾਂ ਮੈਂ ਬਹੁਤ ਗਲਤ ਕੀਤਾ ਮੇਰੇ ਵਰਗੀਆਂ ਪਰਜਾਈਆਂ ਪਤਾ ਨਹੀਂ ਕਿੰਨੇ ਕ ਘਰਾਂ ਦੇ ਵਿੱਚ ਹੋਣਗੀਆਂ ਕਿੰਨੀਆਂ ਕਾਰਗੀਆਂ ਨਾਨਾ ਦੇ ਨਾਲਾਂ ਹੀ ਕਰਦੀ ਹੋਣਗੀਆਂ ਤੇ ਵਿਚਾਰੀਆਂ ਨਾਨਾ ਕਿੰਨੇ ਦੁਖੀ ਹੋ ਕੇ ਉਸ ਘਰੋਂ ਜਾਂਦੀਆਂ ਹੋਣਗੀਆਂ ਰੱਬਾ ਮੈਨੂੰ ਮਾਫ਼ ਕਰਦੀ ਪਰ ਅੱਗੇ ਤੋਂ ਮੈਂ ਉਹਦੇ ਨਾਲ ਕਦੇ ਵੀ ਆਏ ਨਹੀਂ ਕਰੂੰਗੀ ਜਦੋਂ ਵੀ ਉਹ ਆਊਗੀ ਨਾ ਪੂਰੀ ਖੁਸ਼ੀ ਦੇ ਨਾਲ ਮੈਂ ਉਹਦੇ ਸਾਰੇ ਚਾਹ ਪੂਰੇ ਕਰੂੰਗੀ ਚਾਰੀ ਪਤਾ ਨਹੀਂ ਕਿੰਨੀ ਕੌਕੀ ਹੋ ਕੇ ਗਈ ਹੋਊਗੀ ਇੱਥੋਂ ਉਹ ਤਾਂ ਹੁਣ ਉੱਠ ਵੀ ਗਈ ਹੋਣੀ ਹੈ ਮੇਰੀ ਭਾਬੀ ਤਾਂ ਮੈਨੂੰ ਤੋਰਨ ਵੀ ਨਹੀਂ ਆਈਗੀ ਕਿੰਨੇ ਚਾਹਾਂ ਨਾਲ ਮੈਂ ਰਖੜੀ ਬੰਨਣ ਆਈ ਸੀ ਪਹਿਨਾ ਨਿੱਕੇ ਹੁੰਦਿਆਂ ਨੂੰ ਭੈਣ ਭਰਾਵਾਂ ਨੂੰ ਕਿੰਨਾ ਚਾਹ ਹੁੰਦਾ ਸੀ ਰਖੜੀਆਂ ਨਾਲ ਹੁਣ ਤਾਂ ਕਈ ਭੈਣਾ ਮੇਰੇ ਅਰਗੀਆਂ ਜੜੀਆਂ ਆਂਦਾ ਐਵੇਂ ਮੁਰ ਜਾਂਦਿਆਂ ਵਿਚਾਰਨ ਉਹ ਵੀ ਕਿੰਨੇ ਚੰਗੇ ਦਿਨ ਹੁੰਦੇ ਸੀ ਜਦੋਂ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ